ਸਤਿ ਸ਼੍ਰੀ ਅਕਾਲ ਜੀ। ਪੁਰਾਣੇ ਜ਼ਮਾਨੇ 'ਚ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਲੋਕ ਜੋ ਗੱਲਾਂ ਕਰਦੇ ਸੀ, ਉਹ ਪਿੰਡ ਦੇ ਵਿਕਾਸ ਬਾਰੇ, ਪਿੰਡ ਦੇ ਤਰੱਕੀ ਬਾਰੇ ਗੱਲਾਂ ਕਰਦੇ ਸੀ ਤੇ ਆਪਣੇ ਧੀਆਂ ਪੁੱਤਾਂ ਨੂੰ ਕਿਵੇਂ ਅੱਗੇ ਵਧਾਉਣਾ, ਉਹਨਾਂ ਉੱਤੇ ਚਰਚਾ ਹੁੰਦੀ ਸੀ।
ਚੱਲੀ ਜਾਂਦੇ ਆ ਲਾਈਕ, ਆ ਫੋਲੋਅਰਸ ਵੱਧ ਰਹੇ ਨੇ।
ਪਰ ਹੁਣ ਤੇ ਅੱਜ ਤੋਂ ਇੱਕ ਸਾਲ ਬਾਅਦ ਸੱਥਾਂ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਹੋਣਗੀਆਂ, ਆਓ ਆਪਾਂ ਇਹ ਜਾਣਦੇ ਹਾਂ।
ਬਾਈ ਮੇਰੇ ਤਾਂ ਫੇਸਬੁੱਕ ਤੇ ਪੰਜਾਹ ਹਜ਼ਾਰ ਫੋਲੋਅਰਸ ਹੋ ਗਏ। ਬਾਈ ਤੇਰੇ ਕਿੰਨੇ ਹੋ ਗਏ?
ਉਹ ਮੇਰੇ ਤਾਂ ਲੱਖ ਤੋਂ ਪਾਰ ਨੇ।
ਯਾਰ ਤੂੰ ਇਹੋ ਜਿਹਾ ਕੀ ਪਾਉਣਾ ਜਿਹੜੇ ਇੰਨੀ ਛੇਤੀ ਤੇਰੇ ਫੋਲੋਅਰਸ ਵੱਧ ਗਏ?
ਓਏ ਪਾਉਂਦਾ ਗੰਦਮੰਦ। ਦੁਨੀਆ ਦੀਆਂ ਜਿੰਨੀਆਂ ਗੰਦੀਆਂ ਫਿਲਮਾਂ ਹੁੰਦੀਆਂ ਨੇ, ਸਾਰੀਆਂ ਇਹਦੀ ਆਈਡੀ ਤੇ ਹੁੰਦੀਆਂ ਨੇ।
ਉਹ ਗੱਲ ਇਹ ਆ ਬਾਈ, ਦੁਨੀਆ ਦੇਖਣਾ ਹੀ ਗੰਦਮੰਦ ਚਾਹੁੰਦੀ ਆ। ਉਹ ਚੰਗੀਆਂ ਵੀਡੀਓ ਨੂੰ ਕੌਣ ਦੇਖਦਾ ਅੱਜ ਕੱਲ?
ਯਾਰ ਆਪਣੇ ਪਿੰਡ ਵਾਲਾ ਕੁਲਵੀਰ ਸਿੰਘ ਮੁਸ਼ਕਾਬਾਦ ਹੀ ਦੇਖ ਲਓ, ਵਿਚਾਰਾ ਕਿੰਨੀਆਂ ਸਾਫ਼ ਸੁਥਰੀਆਂ ਤੇ ਸਿੱਖਿਆਦਾਰ ਵੀਡੀਓ ਪਾਉਂਦਾ, ਪਰ ਕਰੇ ਕੀ, ਆ ਲੋਕ ਲਾਈਕ ਹੀ ਨਹੀਂ ਕਰਦੇ ਹੈ। ਆ ਮਸਾਂ ਹੀ ਚਾਰ ਪੰਜ ਸੌ ਵਿਊ ਹੁੰਦੇ ਆ ਤੇ ਤਿੰਨ ਚਾਰ ਜਣੇ ਸ਼ੇਅਰ ਕਰਦੇ ਨੇ।
ਉਹ ਮੈਂ ਰੱਜ ਕੇ ਗੰਦ ਪਰੋਸਦਾ। ਮੇਰੀ ਵੀਡੀਓ ਇੱਕ ਦਿਨ ਚ ਲੱਖ ਤੋਂ ਪਾਰ ਤੇ ਹਫਤੇ ਚ ਮਿਲੀਅਨਾਂ ਤੋਂ ਪਾਰ ਹੋ ਜਾਂਦੀ ਆ।
ਹੂੰ
ਬਹੁਤ ਸਹੀ ਗੱਲ ਕਹੀ ਆ ਵੀਰ।
ਹੂੰ
ਜਿਹੜੇ ਬੰਦੇ ਚੰਗੀਆਂ ਫਿਲਮਾਂ ਬਣਾਉਂਦੇ ਨੇ, ਚੰਗਾ ਮੈਸੇਜ ਦਿੰਦੇ ਨੇ, ਉਹਨਾਂ ਨੂੰ ਅੱਜ ਕੱਲ ਕੋਈ ਨਹੀਂ ਦੇਖਦਾ।
ਹਾਂ ਬਿਲਕੁਲ।
ਇਹੋ ਜਿਹੇ ਜਿਹੜੇ ਗੰਦਮੰਦ ਪਰੋਸਦੇ ਨੇ, ਉਹਨਾਂ ਦੀਆਂ ਫਿਲਮਾਂ ਨੂੰ ਤਾਂ ਲੋਕ ਡੀਕਦੇ ਨੇ, ਡੀਕਦੇ।
ਹੂੰ ਮੈਂ ਤਾਂ ਹੈਰਾਨ ਆ ਯਾਰ, ਨਾਲੇ ਤਾਂ ਉਹਨਾਂ ਦੀਆਂ ਫਿਲਮਾਂ ਦੇਖਣਗੇ, ਨਾਲੇ ਉਹਨਾਂ ਦੀਆਂ ਫਿਲਮਾਂ 'ਚ ਕੰਮ ਕਰਨ ਵਾਲੇ ਕਲਾਕਾਰਾਂ ਨੂੰ ਗਾਲਾਂ ਕੱਢਣਗੇ ਵੀ ਤੁਸੀਂ ਗੰਦ ਪਾਉਂਦੇ ਹੋ। ਯਾਰ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਬਿਨਾਂ ਦੇਖੇ ਤੁਹਾਨੂੰ ਕਿਵੇਂ ਪਤਾ ਲੱਗ ਗਿਆ ਹੈ ਵੀ ਇਹ ਗੰਦ ਪਾਉਂਦੇ ਨੇ? ਨਾਲੇ ਤਾਂ ਉਹਨਾਂ ਦੀਆਂ ਵੀਡੀਓ ਦੇਖੀ ਜਾਂਦੇ ਨੇ, ਨਾਲੇ ਕਮੈਂਟ ਕਰ ਕਰਕੇ ਗਾਲਾਂ ਕੱਢੀ ਜਾਂਦੇ।
ਉਹ ਗੱਲ ਤਾਂ ਤੇਰੀ ਪੱਕੀ ਆ।
ਹੂੰ
ਮੈਂ ਵੀ ਸਾਰਾ ਦਿਨ ਇਹੋ ਜੀਆਂ ਫਿਲਮਾਂ ਦੇਖਦਾ, ਹਰੇਕ ਨੂੰ ਗਾਲ ਪੱਕੀ ਆ।
ਅੱਛਾ ਹੈਂ
ਆ ਸਾਲੀ ਇੰਸਟਾਗ੍ਰਾਮ ਤੇ ਯਾਰ ਫੇਸਬੁੱਕ ਤੇ ਗਾਲ ਕੱਢਣ ਦਾ ਆਪਣਾ ਹੀ ਸਵਾਦ ਆ।
ਅੱਛਾ।
ਘਰ ਦਾ ਸਾਰਾ ਗੁੱਸਾ ਇਹਨਾਂ ਨੂੰ ਗਾਲਾਂ ਕੱਢ ਕੇ ਲਾਈਦਾ।
ਓਏ ਆਹ ਦੇਖੋ ਓਏ, ਓਏ ਆਪਣੇ ਪਿੰਡ ਵਾਲੇ ਦੀਪੇ ਦੀ ਘਰ ਵਾਲੀ ਨੇ ਓਏ ਨਵੀਂ ਰੀਲ ਪਾਈ ਆ ਓਏ।
ਦਿਖਾਈ ਓਏ।
ਆਹ ਦੇਖ ਏ,
ਉਹ ਹਾਂ ਓਏ, ਹਾਂ ਜੋ ਚੱਕਵੀਂ ਆ ਪੂਰੀ।
ਉਹਦਾ ਧੂੜ ਕੱਢੀ ਪਈ ਆ।
ਦੇਖ ਲੈ ਫਿਰ ਲਾਈ ਪਈ ਹੱਥ ਨਾ।
ਹਾਂ ਓਏ।
ਆਹ ਤੂੰ ਦੇਖ ਲੈ, ਹਜੇ ਥੋੜੇ ਦਿਨ ਹੋਏ ਆ ਵਿਆਹ ਕੇ ਆਈ ਨੂੰ, ਹਜੇ ਵੀ ਆਪਣੇ ਪੁਰਾਣੇ ਯਾਰਾਂ ਨੂੰ ਕਹਿੰਦੀ ਆ ਅਗੇ ਮੈਂ ਬਣ ਕੇ ਫਲਾਈ ਆਵਾ ਤੈਨੇ ਤੇ ਮੈਂ ਹਾਣ ਦੀ ਏ।
ਹਾਂ ਕਲਾਵਾਂ ਹਾਣ ਦੀਏ।
ਆ ਲੈ ਬਈ, ਆਪਾਂ ਤਾਂ ਕਰਤਾ ਲਾਈਕ। ਓਏ ਓਏ ਸਾਲਿਆ, ਕਮੈਂਟ ਚ ਕੀ ਲਿਖਾਂ?
ਓਏ ਕਮੈਂਟ 'ਚ ਲਿਖ ਦੇ, ਅੱਤ ਕਰਾਈ ਪਈ ਆ ਪਟੋਲੇ ਅੱਤ, ਅੱਗ ਲਾਈ ਪਈ ਆ ਅੱਗ।
ਚੱਕ ਫਿਰ। ਹੂੰ, ਆ ਲੈ।
ਉਹ ਜਵਾਬ ਆ ਗਿਆ ਓਏ, ਕੀ ਲਿਖਿਆ ਓਏ?
ਉਹ ਕਹਿੰਦੀ thank you, ਅੱਜ ਇਹਨੂੰ Messenger ਤੇ ਕਾਲ ਕਰੂੰਗਾ।
Thank you.
ਓਏ ਪਹਿਲਾਂ ਮੈਸੇਂਜਰ ਤੇ ਕਾਲ ਨਾ ਕਰੀ, ਪਹਿਲਾਂ ਮੈਸੇਜ ਕਰੀ, ਫਿਰ ਉਹਦੀਆਂ ਥੋੜੀਆਂ ਜਿਹੀਆਂ ਤਾਰੀਫਾਂ ਕਰੀ। ਇਹ ਕੁੜੀਆਂ ਤਾਰੀਫਾਂ ਭਾਲਦੀਆਂ ਹੁੰਦੀਆਂ ਨੇ। ਉਹ ਫਿਰ WhatsApp ਵਾਲਾ ਨੰਬਰ ਮੰਗੀ। ਮੈਨੂੰ ਪੱਕਾ ਯਕੀਨ ਆ ਵੀ ਇਹ ਤੈਨੂੰ ਨੰਬਰ ਭੇਜੂਗੀ, ਉਹ ਭੇਜੂਗੀ, ਕਿਉਂਕਿ ਇਹਦੀਆਂ ਵੀਡੀਓ ਬਹੁਤ ਚੱਕਵੀਆਂ ਹੁੰਦੀਆਂ ਨੇ।
ਬਾਈ ਮੈਨੂੰ ਪਤਾ ਓਏ ਤਾਂ ਹੈ ਹੀ ਚੱਕਵੀਂ ਆ।
ਇਹਨੇ ਤੇਰੇ ਨਾਲ ਫਸ ਵੀ ਛੇਤੀ ਹੋ ਜਾਣਾ। ਤੂੰ ਬਸ ਸਿੱਧਾ ਰੇਟ ਪੁੱਛ ਲੈ, ਇਹਨੂੰ ਕਹਿ ਵੀ ਅਸੀਂ ਤਿੰਨ ਦੋਸਤ ਆਂ, ਤੁਹਾਡੇ ਤੋਂ ਮਹਿਫਲ ਸਜਾਉਣੀ ਆ, ਮਹਿਫਲ ਦੇ ਵਿੱਚ ਤੁਹਾਡੇ ਤੋਂ ਮੁਜਰਾ ਕਰਵਾਉਣਾ। ਦਿਲ ਕਾ ਕਿਆ ਕਰੇ ਸਾਹਿਬ। ਆਹਾ ਆਹਾ।
ਆਹ ਦੇਖ ਲਓ, ਦੇਖ ਲਓ ਕਿਹੋ ਜਿਹਾ ਜ਼ਮਾਨਾ ਆ ਗਿਆ।
ਹੂੰ
ਪਹਿਲਾਂ ਜਿਹੜੀਆਂ ਨੱਚਣ ਗਾਉਣ ਵਾਲੀਆਂ ਹੁੰਦੀਆਂ ਸੀ, ਉਹ ਲੈਦਾ ਮਹੱਲਿਆਂ 'ਚ ਜਾਂ ਕੋਠਿਆਂ ਤੇ ਰਹਿੰਦੀਆਂ ਹੁੰਦੀਆਂ ਸੀ, ਤੇ ਹੁਣ ਇਹ ਪਿੰਡਾਂ ਤੇ ਸ਼ਹਿਰਾਂ ਦੇ ਘਰਾਂ 'ਚ ਵੜੀਆਂ ਫਿਰਦੀਆਂ ਨੇ।
ਹੂੰ ਸਹੀ ਗੱਲ ਆ ਬਾਈ।
ਉਹ ਤੂੰ ਐਂ ਕਰ, ਆ ਤੂੰ ਪਿੰਡ ਦਾ ਗੇੜਾ ਦੇ ਕੇ ਆ।
ਹੂੰ ਹਾਂ
ਐ ਟਾਈਮ ਘਰਾਂ 'ਚ ਪੰਜਾਹ ਜਾਣੀਆਂ ਤੈਨੂੰ ਨੱਚ ਟੱਪ ਕੇ ਰੀਲਾਂ ਬਣਾਉਂਦੀਆਂ ਦਿਖਣਗੀਆਂ।
ਹਾਂ ਹਾਂ ਹਾਂ। ਓਏ ਇੱਕ ਮਿੰਟ, ਇੱਕ ਮਿੰਟ, ਕਾਲ ਆਈ ਆ ਮੈਨੂੰ ਮੈਸੇਂਜਰ ਤੇ। ਇਹ ਕੌਣ ਆ ਯਾਰ?
हेलो, मैं एक विधवा औरत हूँ, क्या आप मेरे साथ एंजॉय करना चाहते हैं?
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਓਏ ਫੋਨ ਕੱਟ, ਓਏ ਫੋਨ ਕੱਟ।
ਕੀ ਹੋਇਆ?
ਓਏ ਬਲੈਕਮੇਲਰ ਨੇ, ਆਈਂ ਕਾਲਾਂ ਕਰਦੇ ਨੇ ਇਹ। ਪਹਿਲਾਂ ਆਪਾਂ ਨੂੰ ਆਪਣੀਆਂ ਗੱਲਾਂ ਤੇ ਲਿਆ ਕੇ ਇਹ ਗੰਦੇ ਕੰਮ ਕਰਨ ਲਈ ਮਜਬੂਰ ਕਰਦੇ ਨੇ। ਉਹ ਫੇਰ ਆਪਣੀ ਚੋਰੀ ਤੋਂ ਵੀਡੀਓ ਬਣਾ ਲੈਂਦੇ ਆ, ਫੇਰ ਬਾਅਦ ਚ ਆਪਾਂ ਨੂੰ ਬਲੈਕਮੇਲ ਕਰਦੇ ਨੇ।
ਗੱਲ ਤੇਰੀ ਸਹੀ ਆ, ਆਹੀ ਕੁਛ ਮੇਰੇ ਯਾਰ ਦੋਸਤ ਨਾਲ ਹੋਇਆ।
ਅੱਛਾ।
ਉਹਦੇ ਕੋਲੋਂ ਵੀ ਲੱਖਾਂ ਰੁਪਈਆ ਲੁੱਟ ਕੇ ਲੈ ਗਏ ਇਹ।
ਹੂੰ
ਉਹ ਤਾਂ ਹੁਣ ਟੱਚ ਫੋਨ ਤੋਂ ਵੀ ਡਰਦਾ ਆ, ਬਟਨ ਵਾਲਾ ਫੋਨ ਚੱਕੀ ਫਿਰਦਾ।
ਬਾਈ ਉਹ ਦਿਨ ਦੂਰ ਨਹੀਂ ਜਦੋਂ ਅਸੀਂ ਵੀ ਕੀਪੈਡ ਵਾਲੇ ਫੋਨ ਵਰਤਿਆ ਕਰਾਂਗੇ, ਆ ਜਿਹੜੇ ਪਹਿਲਾਂ ਆਉਂਦੇ ਸੀ ਨੋਕੀਆ ਦੇ।
ਓਏ ਆ ਦੇਖ ਓਏ, ਇਹਦੀ ਘਰ ਵਾਲੀ ਰੋਜ਼ ਚੱਕਵੇਂ ਜਿਹੇ ਸੂਟ ਪਾਉਂਦੀ ਆ ਤੇ ਆਪਣੀ ਆਈਡੀ ਉੱਤੇ ਫੋਟੋਆਂ ਪਾਉਂਦੀ ਆ। ਓਏ ਜਦੋਂ ਮੈਂ ਇਹਦੇ ਘਰ ਜਾਂਦਾ ਨਾ, ਕੋਈ ਸਹੁੰ ਲੱਗੇ ਸਾਲੀ ਭਰਜਾਈਆਂ ਵਾਲੀ ਤਾਂ ਫੀਲਿੰਗ ਹੀ ਨਹੀਂ ਆਉਂਦੀ। ਮੈਨੂੰ ਤਾਂ ਐਂ ਲੱਗਦਾ ਜਿਵੇਂ ਕਿਸੇ ਕੋਠੇ ਵਾਲੀ ਕੋ ਕੋਠੇ ਤੇ ਚਲ ਗਿਆ ਹੋਵਾਂ।
ਮੈਂ ਵੀ ਇਹਦੀਆਂ ਵੀਡੀਓ ਬਹੁਤ ਸ਼ੇਅਰ ਕਰਦਾ। ਜੇ ਕਿਤੇ ਗਲਤੀ ਨਾਲ ਸ਼ੇਅਰ ਨਾ ਕਰੀ ਜਾਵੇ ਨਾ, ਤਾਂ ਜਦੇ ਫੋਨ ਆ ਜਾਂਦਾ, ਕਹਿੰਦੀ ਆ ਮੈਂ ਨਵੀਂ ਰੀਲ ਪਾਈ ਆ, ਹੁਣੇ ਲਾਈਕ ਤੇ ਕਮੈਂਟ ਕਰ ਦੇ।
ਓਏ ਉਹ ਕੀ ਦੇਖੀ ਜਾਂਦੇ ਹੋ ਕੱਲੇ ਕੱਲੇ? ਮੈਨੂੰ ਵੀ ਦਿਖਾ ਦਿਓ। ਓਏ ਓਏ ਇਹਨੂੰ ਛੱਡੋ ਤੁਸੀਂ, ਉਹ ਇੱਧਰ ਆਓ, ਇੱਧਰ, ਉਹ ਇੱਧਰ ਆ ਜਾਓ, ਇੱਧਰ ਕੀ ਦੇਖੀ ਜਾਂਦੇ ਹੋ?
ਉਹ ਕੀ ਹੋ ਗਿਆ?
ਉਹ ਇੱਧਰ ਦੇਖੋ, ਨਾਜਰ ਕੀ ਕੁੜੀ ਨੇ ਵੀਡੀਓ ਪਾਈ ਆ ਨਵੀਂ ਇੱਕ, ਦੇਖੋ।
ਕੀ ਹੋ ਗਿਆ? ਉਹ ਤੁਹਾਡੀ ਉਹ ਭੈਣ ਨੂੰ ਓਏ।
ਹੈਂ, ਉਹ ਕਮੈਂਟ ਦੱਸੋ ਜਲਦੀ ਕੀ ਲਿਖਾਂ ਓਏ।
ਓਏ ਲਿਖਣਾ ਕੀ ਆ, ਲਿਖ ਦੇ ਅੱਤ ਘੈਂਟ।
ਹਾਂ ਕੀ ਅੱਤ?
ਟੋਟਾ ਸ਼ਕੀਨ ਜੱਟੀ।
ਉਹ ਨਹੀਂ ਯਾਰ, ਉਹਨੂੰ ਪਤਾ ਆ ਵੀ ਇਹ ਮੇਰੀ ਆਈਡੀ ਆ, ਐਵੇਂ ਕਿਤੇ ਗੁੱਸਾ ਨਾ ਕਰ ਜੇ।
ਓਏ ਇਹੋ ਜਿਹੇ ਕਮੈਂਟਾਂ ਤੇ ਕੁੜੀਆਂ ਹੁਣ ਗੁੱਸਾ ਨਹੀਂ ਕਰਦੀਆਂ, ਉਹ ਤਾਂ ਆਪਣੀ ਤਾਰੀਫ ਸਮਝਦੀਆਂ ਨੇ। ਓਏ ਹੁਣ ਜ਼ਮਾਨਾ ਬਦਲ ਗਿਆ।
ਆ ਦੇਖ ਲਓ ਮੋਬਾਈਲ ਕਿਹੋ ਜੀ ਚੀਜ਼ ਬਣਾਈ ਆ, ਕਿੰਨਾ ਕੁਝ ਖਾ ਗਿਆ, ਆਪਣੇ ਧੀਆਂ ਪੁੱਤਾਂ ਦਾ ਬੇੜਾ ਗਰਕ ਕਰੀ ਜਾਂਦਾ।
ਹੂੰ
ਆ ਪਿੰਡ ਵਿੱਚ, ਘਰ ਵਿੱਚ ਕੀ ਕੁਝ ਹੋ ਰਿਹਾ ਹੈ, ਕੀ ਕੌਣ ਕਰ ਰਿਹਾ ਹੈ, ਕਿੱਧਰ ਨੂੰ ਜਾ ਰਿਹਾ ਹੈ, ਕੌਣ ਕੀ ਖਾ ਰਿਹਾ ਹੈ, ਕੌਣ ਹੱਗ ਰਿਹਾ, ਕੌਣ ਮੂਤ ਰਿਹਾ, ਆ ਲੋਕ ਸਾਰਾ ਕੁਝ ਮੋਬਾਈਲ 'ਚ ਦੱਸੀ ਜਾਂਦੇ।
ਸਹੀ ਗੱਲ ਆ।
ਗੱਲ ਤਾਂ ਤੇਰੀ ਬਿਲਕੁਲ ਸਹੀ ਆ, ਤੇਰੇ ਘਰ ਪਰੌਂਠੇ ਬਣ ਰਹੇ ਨੇ।
ਉਹ ਤੈਨੂੰ ਕਿਵੇਂ ਪਤਾ ਓਏ?
ਆ ਭਰਜਾਈ ਨੇ ਪਰੌਂਠੇ ਬਣਾਉਂਦੀਆਂ ਦੀ ਵੀਡੀਓ ਪਾਈ ਆ।
ਹੈਲੋ ਹੈਲੋ ਗਾਇਸ, ਵੀਰੇ ਮੈਂ ਆਲੂ ਵਾਲੇ ਪਰੌਂਠੇ ਬਣਾਉਣ ਲੱਗੀ ਆ।
ਆਜੋ ਜਿਹਨੇ ਪਰੌਂਠਾ ਖਾਣਾ ਆਦੇ, ਮੈਂ ਦੇਸੀ ਘਿਓ ਵੀ ਲਾਇਆ ਇਹਨਾਂ ਨੂੰ, ਆਜੋ।
ਜੋ ਪਰੌਂਠੇ ਖਾ ਲਓ।
ਇਹਦੀ ਉਹ ਭੈਣ ਨੂੰ, ਇਹਨੂੰ ਮੈਂ ਕਿੰਨੀ ਵਾਰ ਕਿਹਾ ਵੀ ਆਹ ਵੀਡੀਓ ਬਣਾ ਕੇ ਮੋਬਾਈਲ ਤੇ ਨਾ ਪਾਇਆ ਕਰ, ਵੀ ਸਾਲੀਏ ਲੋਕ ਦੇਖਦੇ ਨੇ, ਪਤਾ ਨਹੀਂ ਕੀ ਕੋ ਬੋਲਦੇ ਨੇ।
ਅੱਛਾ।
ਉਹ ਬੇਸ਼ੱਕ ਕਈ ਲੋਕ ਕਮੈਂਟ ਨਹੀਂ ਕਰਦੇ, ਪਰ ਮਨ 'ਚ ਗਾਲਾਂ ਜ਼ਰੂਰ ਕੱਢਦੇ ਨੇ ਇਹੋ ਜੀਆਂ ਵੀਡੀਓ ਦੇਖ ਕੇ।
ਉਹ ਜਿਹੜੀਆਂ ਗੰਦੀਆਂ ਮੰਦੀਆਂ ਵੀਡੀਓ ਬਣਾਉਂਦੀਆਂ ਨੇ, ਇਹ ਦਲੀਲਾਂ ਪਤਾ ਕੀ ਦੇਣਗੀਆਂ? ਆਖੇ ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ ਕਰਾਂ। ਉਹ ਫਿਰ ਲੋਕਾਂ ਨੂੰ ਦੱਸਣ ਦੀ ਕੀ ਲੋੜ ਆ? ਤੁਸੀਂ ਆਪਣੀ ਨਿੱਜੀ ਜ਼ਿੰਦਗੀ ਨੂੰ ਲੋਕਾਂ ਸਾਹਮਣੇ ਕਿਉਂ ਰੱਖਦੇ ਹੋ?
ਉਹ ਫੇਰ ਕਹਿੰਦੇ ਹੋ ਲੋਕ ਜੀਣ ਨਹੀਂ ਦਿੰਦੇ, ਆਪਣੇ ਮਨਪਸੰਦ ਦਾ ਕੁਝ ਕਰਨ ਨਹੀਂ ਦਿੰਦੇ ਹੈਗੇ। ਜੇ ਕੁਝ ਕਰਨਾ ਆ ਤਾਂ ਉਹ ਕਰੋ ਜਿਹੜਾ ਸਮਾਜ ਨੂੰ ਚੰਗੇ ਕੰਮ ਕਰਨ ਲਈ ਪ੍ਰੇਰਿਤ ਕਰਦਾ ਹੋਵੇ, ਕਿਸੇ ਦੀ ਜ਼ਿੰਦਗੀ ਬਦਲਦਾ ਹੋਵੇ। ਬਈ ਜੇ ਗੰਦ ਪਰੋਸੋਗੇ, ਜੇ ਘਰ ਦੇ ਰਾਜ ਬਾਹਰ ਖੋਲੋਗੇ, ਤਾਂ ਲੋਕ ਤਾਂ ਮਜ਼ਾਕ ਉਡਾਉਣਗੇ, ਗਲਤ ਕਮੈਂਟ ਵੀ ਕਰਨਗੇ ਤੇ ਵੀਡੀਓ ਨੂੰ ਸਵਾਦ ਲੈ ਲੈ ਕੇ ਦੇਖਣਗੇ।
ਉਹ ਲੋਕ ਘਰ ਘਰ ਵਿੱਚ YouTube channel ਬਣਾਈ ਫਿਰਦੇ ਨੇ, ਆਖੇ ਮੋਟੀ ਕਮਾਈ ਆ।
ਹੂੰ
ਆਪਣੇ ਪਿੰਡ ਵਿੱਚ ਪੰਜਾਹ ਯੂਟਿਊਬਰ ਨੇ, ਮੈਂ ਤਾਂ ਕਿਸੇ ਦੇ ਘਰੇ ਔਡੀ ਖੜੀ ਦੇਖੀ ਨਹੀਂ।
ਹੂੰ ਹੂੰ
ਸਮਕੇ ਉਲਟੇ ਖਰਚੇ ਨੇ।
ਹੂੰ
ਉਹਨਾਂ ਦੀਆਂ ਘਰ ਵਾਲੀਆਂ ਕਹਿੰਦੀਆਂ ਨੇ ਵੀ ਅੱਜ ਮੈਂ ਰੀਲ ਬਣਾਉਣੀ ਆ, ਮੈਨੂੰ ਨਵਾਂ ਸੂਟ ਲੈ ਕੇ ਦੇ, ਆਹ ਲੈ ਕੇ ਦੇ, ਆਹ ਲੈ ਕੇ ਦੇ।
ਹੂੰ ਅੱਛਾ, ਹਾਂ, ਹੂੰ,
ਉਲਟੇ ਦੁੱਗਣੇ ਖਰਚੇ ਕਰਾਉਂਦੀਆਂ ਨੇ।
ਸਹੀ ਗੱਲ।
ਸਹੀ ਗੱਲ ਆ। ਉਹ ਮੈਂ ਫੇਕ ਆਈਡੀਆਂ ਬਣਾ ਕੇ ਵੀਹ ਚੈਨਲ ਬਣਾਏ ਹੋਏ ਨੇ, ਨਾਲੇ ਹਰ ਰੋਜ਼ ਇੰਨਾ ਗੰਦਮੰਦ ਪਾਉਣਾ, ਇੰਨੇ ਲਾਈਕ ਤੇ ਇੰਨੇ ਕਮੈਂਟ ਆਉਂਦੇ ਆ, ਪਰ ਪੈਸੇ ਪੂਸੇ ਕੋਈ ਨਹੀਂ ਆਉਂਦੇ। ਉਹ ਚੈਨਲ ਵਾਲੇ ਆਪਾਂ ਨੂੰ ਮੂਰਖ ਬਣਾਉਂਦੇ ਨੇ, ਮੂਰਖ।
ਹਜੇ ਸਾਡੀ ਵੀਡੀਓ ਖਤਮ ਨਹੀਂ ਹੋਈ, ਹਜੇ ਤਾਂ ਬਹੁਤ ਪਈ ਆ, ਪਰ ਇਸ ਦਾ ਬਾਕੀ ਪਾਰਟ ਤੁਸੀਂ ਅਗਲੇ ਐਪੀਸੋਡ 'ਚ ਦੇਖੇਂਗੇ ਹੋ। ਜੇ ਤੁਸੀਂ ਕਮੈਂਟ ਕਰਕੇ ਕਹੇਂਗੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸਣਾ ਸਾਡੀ ਇਹ ਵੀਡੀਓ ਕਿਹੋ ਜੀ ਲੱਗੀ।